ਸੋ ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਚੈਨਲ ਦੇ ਉੱਪਰ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਰਾਈਸ ਪਲਾਂਟ ਹੋਪਰਸ ਬਾਰੇ, ਯਾਨੀ ਕਿ ਝੋਨੇ ਦੇ ਤੇਲੇ ਬਾਰੇ। ਇਹਦੇ ਵਿੱਚ ਦੋ ਮੇਨ ਤੇਲੇ ਆਉਂਦੇ ਝੋਨੇ ਦੇ ਵਿੱਚ, ਇੱਕ ਤਾਂ ਚਿੱਟੀ ਪਿੱਠ ਵਾਲਾ ਟਿੱਡਾ ਕਹਿ ਦਿੰਦਾ ਜਿਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਇੱਕ ਕਹਿ ਦਿੰਦਾ ਭੂਰਾ ਟਿੱਡਾ ਕਹਿ ਦਿੰਦਾ, ਬਰਾਊਨ ਪਲਾਂਟ ਹੋਪਰ, ਅਤੇ ਵਾਈਟ ਬੈਕਡ ਪਲਾਂਟ ਹੋਪਰ ਆ ਗਏ, ਠੀਕ ਹੈ। ਅੱਜ ਆਪਾਂ ਇਹ 'ਤੇ ਗੱਲ ਕਰਨੀ ਹੈ ਵੀ ਕਿਹੜੀ ਕੰਡੀਸ਼ਨ ਦੇ ਵਿੱਚ, ਕਿਹੜੇ ਕੰਡੀਸ਼ਨ ਦੇ ਵਿੱਚ, ਸਥਾਨਾਂ ਦੇ ਵਿੱਚ ਇਹ ਜ਼ਿਆਦਾ ਆਉਂਦਾ, ਕਿਹੜੇ ਕੰਡੀਸ਼ਨਾਂ ਨੂੰ ਫੇਵਰੇਬਲ ਨੇ, ਕਿਉਂ ਆਉਂਦਾ ਗਾ। ਅੱਜ ਸਭ ਤੋਂ ਜਿਹੜਾ ਪਹਿਲਾ ਪੁਆਇੰਟ ਆ ਵੀ ਜਿੱਥੇ ਜ਼ਿਆਦਾ ਆਉਂਦਾ ਇਹ, ਜਦੋਂ ਆਪਾਂ ਲਗਾਤਾਰ ਫੀਲਡ ਦੇ ਵਿੱਚ ਪਾਣੀ ਖੜ੍ਹਾਈ ਰੱਖਦੇ ਹਾਂ, ਤਾਂ ਜਿਹੜੇ ਥੱਲੋਂ ਤਣੇ ਨੇ 4-4 5-5 ਇੰਚ ਆਪਾਂ ਜਾਂ ਉਂਗਲਾਂ ਕਹਿ ਸਕਦੇ ਹਾਂ ਆਪਾਂ ਵੀ, ਆਪਾਂ ਆਮ ਹੀ ਨਿਸਾਰੇ ਤੋਂ ਪਹਿਲਾਂ ਹਰੇਕ ਜੀਰੀ ਦੇ ਵਿੱਚ ਪਾਣੀ ਆਪਾਂ ਖੜ੍ਹਾਈ ਰੱਖਦੇ ਝੋਨੇ ਦੇ ਵਿੱਚ। ਜਿਵੇਂ ਸਬਮਰਜਡ ਕੰਡੀਸ਼ਨਸ ਹੋ ਗਈਆਂ, 5-5 ਉਂਗਲਾਂ ਪਾਣੀ ਖੜ੍ਹਾ ਰਿਹਾ, ਤਾਂ ਜਿਹੜਾ ਉਹ ਤਣਾ ਉਹ ਪੋਲਾ ਹੋ ਜਾਂਦਾ ਗਾ। ਜਦੋਂ ਤਣਾ ਪੋਲਾ ਹੋ ਗਿਆ ਤਾਂ ਇਹਨੂੰ ਆਂਡੇ ਦੇਣ ਦੇ ਵਿੱਚ ਸੌਖਾ ਰਹਿੰਦਾ ਹੈ, ਕਿਉਂਕਿ ਜਿਹੜੇ ਆਂਡੇ ਦਿੰਦਾ ਇਹ ਡਾਇਰੈਕਟ ਲੀਫ ਸ਼ੀਥ ਜਾਂ ਲੀਫ ਬਲੇਡ ਦੇ ਉੱਪਰ ਨਹੀਂ ਦਿੰਦਾ। ਨੀਡਲ ਸ਼ੇਪ ਓਵੀਪੋਜੀਸ਼ਨ ਲੱਗੀ ਹੁੰਦੀ ਆਂਡੇ ਦੇਣ ਵਾਸਤੇ ਸੂਈ ਵਰਗੀ, ਤਾਂ ਉਹ ਸ਼ੀਥ ਹੋ ਗਿਆ, ਲੀਫ ਸ਼ੀਥ ਅਤੇ ਲੀਫ ਬਲੇਡ ਦੇ ਵਿੱਚ ਚੁਭੋ ਕੇ ਵਿੱਚ ਵਿੱਚ ਆਂਡੇ ਦਿੰਦਾ। ਜਦੋਂ ਉਹ ਪਾਣੀ ਕਾਰਨ ਪੋਲੀ ਹੋ ਜਾਂਦੀ ਹੈ ਤਾਂ ਉਹ ਆਂਡੇ ਸੌਖੇ ਦਿੰਦਾ, ਉੱਥੇ ਉਹਦਾ ਵਾਧਾ ਬਹੁਤ ਜ਼ਿਆਦਾ ਛੇਤੀ ਹੁੰਦਾ। ਫੇਵਰੇਬਲ ਕੰਡੀਸ਼ਨ ਮਿਲ ਜਾਂਦੀਆਂ ਨੇ। ਜਦੋਂ ਜ਼ਿਆਦਾ ਪਾਣੀ ਹੋਊ ਤਾਂ ਹਿਊਮਿਡਿਟੀ ਉੱਥੇ ਜ਼ਿਆਦਾ ਹੋਊਗੀ, ਏਬਾਇਓਟਿਕ ਕੰਡੀਸ਼ਨਸ ਉੱਥੇ ਹੋ ਜਾਂਦੀਆਂ ਨੇ, ਤਾਂ ਇਹ ਸਾਰੀਆਂ ਕੰਡੀਸ਼ਨਾਂ ਤੇਲੇ ਦੇ ਆਉਣ ਲਈ ਫੇਵਰੇਬਲ ਨੇ, ਉੱਥੇ ਜ਼ਿਆਦਾ ਆਉਂਦਾ ਗਾ ਇਹ। ਨੰਬਰ 2 'ਤੇ ਜੇ ਆਪਾਂ ਸਾਇੰਟੀਫਿਕਲੀ ਗੱਲ ਕਰੀਏ ਤਾਂ ਜਿਹੜਾ ਆਪਣਾ ਅੰਤਰਰਾਸ਼ਟਰੀ ਪੱਧਰ 'ਤੇ ਝੋਨੇ ਦਾ ਖੋਜ ਸਥਾਨ ਹੈਗਾ, International Rice Institute Research Institute Philippines ਦੇ ਵਿੱਚ ਆ। ਜੇ ਆਪਾਂ ਉਹਦੇ 'ਤੇ ਉਹਦੀ ਰਿਸਰਚ ਦੇ ਅਕੋਰਡਿੰਗ ਗੱਲ ਕਰੀਏ ਤਾਂ ਕੁਝ ਸਿੰਥੈਟਿਕ ਪਾਇਰੀਥਰੋਇਡ ਆਪਾਂ ਕੈਮੀਕਲ ਯੂਜ਼ ਕਰਦੇ ਹਾਂ ਝੋਨੇ ਦੇ ਉੱਪਰ, ਜਿਵੇਂ ਪੱਤਾ ਲਪੇਟ ਹੋ ਗਈ, ਸਟੈਮ ਬੋਰਰ ਹੋ ਗਿਆ, ਗੋਹ ਵਾਲੀ ਸੁੰਡੀ ਨੂੰ ਕੰਟਰੋਲ ਕਰਨ ਵਾਸਤੇ, ਜਿਵੇਂ ਕਿ ਕੁਇਨਲਫੋਸ ਆ ਗਈ, 25 SC ਆ ਗਈ, ਜਾਂ ਡੈਲਟਾ ਮੈਥਰਨ ਆ ਗਈ, ਪਰਮੈਥਰਨ ਆ ਗਈ, ਸਾਈਹੈਲੋਥਰਨ, ਲੈਮਡਾ ਸਾਈਹੈਲੋਥਰਨ ਆ ਗਈ। ਇਹ ਆਪਾਂ ਯੂਜ਼ ਕਰਦੇ ਹਾਂ। ਇਹ ਕੀ ਕਰਦੇ ਨੇ? ਪਲਾਂਟ ਨੂੰ ਕੱਚਾ ਕਰ ਦਿੰਦੇ ਨੇ। ਜਦੋਂ ਪਲਾਂਟ ਨੂੰ ਕੱਚਾ ਕਰ ਦਿੰਦੇ ਨੇ ਤਾਂ ਉਹ ਬਹੁਤ ਜ਼ਿਆਦਾ ਤੇਜ਼ੀ ਨਾਲ ਉਹਨੂੰ ਖਾਣਾ ਸੌਖਾ ਹੋ ਜਾਂਦਾ, ਰਸ ਚੂਸਣਾ ਸੌਖਾ ਹੋ ਜਾਂਦਾ, ਕਿਉਂਕਿ ਇਹਦੇ ਜਿਹੜੇ ਮੂੰਹ ਹੈ ਇਹਦਾ ਨੀਡਲ ਸ਼ੇਪ ਹੁੰਦਾ, ਸੂਈ ਵਰਗਾ, ਉਹਨੂੰ ਸੂਈ ਨੂੰ ਵਿੱਚ ਖੁਬੋ ਕੇ ਉਸ ਤੋਂ ਬਾਅਦ ਇਹ ਲੀਫ ਸ਼ੀਥ ਲੀਫ ਬਲੇਡ ਦੇ ਵਿੱਚ ਸੂਈ ਨੂੰ ਖੁਬੋ ਕੇ ਉਸ ਤੋਂ ਬਾਅਦ ਇਹ ਸੱਕ ਕਰਦਾ ਗਾ, ਜੋ ਝੋਨੇ ਦਾ ਰਸ ਚੂਸਦਾ ਗਾ। ਉਹ ਜਦੋਂ ਇਹ ਜਿਹੜੇ ਕੈਮੀਕਲ ਯੂਜ਼ ਕਰਦੇ ਹਾਂ ਆਪਾਂ, ਇਹਦੇ ਨਾਲ ਉਹ ਕੱਚਾ ਹੋ ਜਾਂਦਾ। ਜਦੋਂ ਕੱਚਾ ਹੋ ਗਿਆ, ਉਹ ਤੇਜ਼ੀ ਨਾਲ ਉਹਨੂੰ ਖਾਂਦਾ ਗਾ, ਅਤੇ ਕੁਝ ਕੁ ਜਿਹੜੇ ਮਤਲਬ ਬਚ ਰਹਿੰਦੇ ਨੇ ਉਹ ਬੇਹੋਸ਼ ਹੋ ਕੇ, ਮਤਲਬ ਇੱਕ ਤਰ੍ਹਾਂ ਦਾ ਇਹ ਜਿਹੜੇ ਕੈਮੀਕਲ ਨੇ ਇਹ ਨਸ਼ਾ ਕਰ ਦਿੰਦੇ ਨੇ ਉਹਨੂੰ, ਤਾਂ ਉਹਦੀ ਜਿਹੜੀ ਖਾਣ ਦੀ ਕਪੈਸਿਟੀ ਆ ਉਹ ਦੁੱਗਣੀ ਤਿੱਗਣੀ ਉਹਦੀ ਰਫਤਾਰ ਨਾਲ ਖਾਂਦਾ ਗਾ ਉਹ। 30 ਤੋਂ 60% ਜ਼ਿਆਦਾ ਇਹ ਸਾਇੰਟੀਫਿਕਲੀ ਆਪਾਂ ਗੱਲ ਕਰੀਏ ਰਿਸਰਚ ਦੇ ਅਕੋਰਡਿੰਗ ਜਿਹੜੀ ਅੰਤਰਰਾਸ਼ਟਰੀ ਝੋਨਾ ਖੋਜ ਸਥਾਨ ਵਾਲਿਆਂ ਨੇ ਕੀਤੀ ਹੋਈ ਹੈ, ਤਾਂ ਉਹਦੇ ਅਕੋਰਡਿੰਗ ਗੱਲ ਕਰੀਏ ਤਾਂ 30 ਤੋਂ 60% ਜ਼ਿਆਦਾ ਖਾਂਦਾ ਜੇ ਆਪਾਂ ਇਹ ਕੈਮੀਕਲ ਯੂਜ਼ ਕਰਦੇ ਹਾਂ। ਇਸੇ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਆਪਾਂ ਲੁਧਿਆਣਾ ਦੀ ਗੱਲ ਕਰੀਏ, ਪੈਕੇਜ ਆਫ ਪ੍ਰੈਕਟਿਸ ਦੇ ਵਿੱਚ ਇਹਨਾਂ ਨੇ ਇਹ ਰਿਕਮੈਂਡੇਸ਼ਨ ਹਟਾ ਦਿੱਤੀ ਆ ਹੁਣ। ਜੋ ਇਹਦੀ ਜੇ ਆਪਾਂ ਲਾਈਫ ਸਾਈਕਲ ਦੀ ਗੱਲ ਕਰੀਏ ਤਾਂ ਨਿੰਮ ਐਗ ਹੁੰਦਾ, ਅੰਡਾ, ਅੰਡੇ ਤੋਂ ਬਾਅਦ ਨਿੰਫ ਜਿਵੇਂ ਬੱਚਾ ਹੋ ਗਿਆ, ਅਡਲਟ ਜਦੋਂ ਪੂਰਾ ਜਵਾਨ ਹੋ ਜਾਂਦਾ। ਜਦੋਂ ਇਹ ਕੈਮੀਕਲ ਯੂਜ਼ ਕਰਦੇ ਹਾਂ ਆਪਾਂ, ਜਿਹੜਾ ਨਿੰਫ ਮਤਲਬ ਬਹੁਤ ਜ਼ਿਆਦਾ ਛੇਤੀ ਜਵਾਨ ਹੁੰਦਾ। ਜਦੋਂ ਉਹ ਛੇਤੀ ਜਵਾਨ ਹੁੰਦਾ ਤਾਂ ਉਹ ਛੇਤੀ ਆਂਡੇ ਦਿੰਦਾ। ਇਸ ਕਰਕੇ ਕਿੱਥੇ ਤਾਂ ਮਤਲਬ ਜਦੋਂ ਆਪਾਂ ਇਹ ਕੈਮੀਕਲ ਨਾ ਯੂਜ਼ ਕਰਦੇ ਜਿਹੜੇ ਹੋਏ, ਉੱਥੇ ਤਾਂ ਸਿਰਫ ਦੋ ਤਿੰਨ ਕੁ ਪੀੜ੍ਹੀਆਂ ਇਹਦੇ ਤੇਲੇ ਦੀਆਂ ਆਉਣਗੀਆਂ। ਜਿੱਥੇ ਆਪਾਂ ਇਹ ਕੈਮੀਕਲ ਯੂਜ਼ ਕੀਤੇ, ਉੱਥੇ ਜ਼ਿਆਦਾ ਖਾਊਗਾ, ਜ਼ਿਆਦਾ ਆਂਡੇ ਦੇਊਗਾ, ਜ਼ਿਆਦਾ ਛੇਤੀ ਜਵਾਨ ਹੋਊਗਾ, ਤਾਂ ਸੱਤ ਅੱਠ ਪੀੜ੍ਹੀਆਂ ਇੱਕੋ ਫੀਲਡ ਦੇ ਵਿੱਚ ਆ ਜਾਂਦੀਆਂ ਨੇ। ਨੰਬਰ ਜੋ ਤੀਜਾ ਕਾਰਨ ਕੀ ਹੈ, ਜਦੋਂ ਆਪਾਂ ਕਿਸਾਨ ਵੀਰਾਂ ਨੂੰ ਜਦੋਂ ਪੰਜ ਪੰਜ ਛੇ ਛੇ ਬੋਰੀ ਆਪਾਂ ਯੂਰੀਆ ਦਾ ਪਾ ਦਿੰਦੇ ਹਾਂ, ਜਦੋਂ ਐਕਸੈਸਿਵ ਯੂਜ਼ ਆਫ ਨਾਈਟ੍ਰੋਜਨ ਹੋ ਜਾਂਦੀ ਆ, ਜ਼ਿਆਦਾ ਯੂਰੀਆ ਪਾ ਦਿੰਦੇ ਹਾਂ, ਉਹ ਕੱਚਾ ਰੱਖਦਾ ਕਰੋਪ ਨੂੰ, ਜ਼ਿਆਦਾ ਮਿੱਠਾ ਰੱਖਦਾ, ਉਦੋਂ ਵੱਧ ਪੈਂਦਾ ਇਹ। ਹੋਰ ਕੀ ਦੇਖਣ ਨੂੰ, ਜੇ ਪ੍ਰੈਕਟੀਕਲ ਤੌਰ 'ਤੇ ਆਪਾਂ ਗੱਲ ਕਰੀਏ ਤਾਂ ਇੱਕ ਚੀਜ਼ ਹੋਰ ਦੇਖਣ ਨੂੰ ਮਿਲਿਆ, ਜਦੋਂ ਆਪਾਂ 50-55 ਦੇ ਦਿਨ ਤੱਕ ਵੀ ਯੂਰੀਆ ਪਾ ਦਿੰਦੇ ਹਾਂ, ਵੈਸੇ 40 ਦਿਨਾਂ ਵਿੱਚ ਆਪਾਂ ਪੂਰਾ ਕਰਦੇ ਹਾਂ, ਕਈ ਜ਼ਿਮੀਂਦਾਰ ਹੁੰਦੇ ਜਾਂ ਥੋੜ੍ਹੀ ਬਹੁਤੀ ਉਹਨੂੰ ਕੋਈ ਦੌਗੀ ਛੋਟੀ ਲੱਗੀ ਜਾਂ ਕਿ ਉਹ ਸਪਰੇਅ ਕਰਨ ਦੀ ਬਜਾਏ, ਕੋਈ ਸਪਰੇਹਾਂ ਬਹੁਤ ਆਉਂਦੀਆਂ ਅੱਜ ਕੱਲ੍ਹ, ਸਪਰੇਅ ਕਰਨ ਦੀ ਬਜਾਏ ਉਹਨੂੰ ਯੂਰੀਆ ਸੁੱਟਣਾ ਸੌਖਾ ਲੱਗਦਾ, ਤਾਂ ਕਰਕੇ ਉਹ 50-55 ਦਿਨ 'ਤੇ ਜਦੋਂ ਯੂਰੀਆ ਪਾ ਦਿੰਦਾ, ਉਹ ਕੱਚਾ ਕਰ ਦਿੰਦਾ ਬੂਟੇ ਨੂੰ, ਉੱਥੇ ਜਾ ਕੇ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ। ਸੋ ਕਿਸਾਨ ਵੀਰੋ, ਜੇ ਇਹ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਆਪਾਂ ਜਿਹੜਾ ਤੇਲਿਆਂ ਦਾ ਅਟੈਕ ਆ ਝੋਨੇ ਦੇ ਵਿੱਚੋਂ ਘਟਾ ਸਕਦੇ ਹਾਂ। ਸੋ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਇਹਨਾਂ ਦੀ ਮੈਨੇਜਮੈਂਟ ਕਿੱਦਾਂ ਕਰਨੀ ਆ, ਕਿਹੜੇ ਕਿਹੜੇ ਟੈਕਨੀਕਲ ਯੂਜ਼ ਕਰਨੇ ਆਪਾਂ, ਸਪਰੇਅ ਕਿਵੇਂ ਸਪਰੇਅ ਕਰਨੀ ਆ, ਕਿਹੜੀ ਟੈਕਨੋਲੋਜੀ ਨਾਲ ਕਰਨੀ।